ਪੰਜਾਬੀ ਗੱਲ-ਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਹਾੜ ਪੀੜਤ ਅਤੇ ਪਸ਼ੂਆਂ ਦਾ ਚਾਰਾ ਲੈ ਕੇ ਪਹੁੰਚੇ ਸਰਦਾਰ ਲਾਲਜੀਤ ਸਿੰਘ, ਕੈਬਨਿਟ ਮੰਤਰੀ। ਆਹ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਵੀ ਕਿਸਾਨਾਂ ਦੀ ਕਿਸ ਤਰ੍ਹਾਂ ਅਤੇ ਲੋਕਾਂ ਦੀ ਮਦਦ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ। ਚੱਟਾਨ ਵਾਂਗੂ ਖੜ੍ਹੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਤੁਹਾਡੇ ਸਾਹਮਣੇ ਕਰ ਰਹੇ ਹਾਂ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲ-ਬਾਤ ਚੈਨਲ ਦੇ ਨਾਲ।
ਚਰਨਜੀਤ ਕੌਰ।
ਤੇ ਕਿਹੜਾ ਪਿੰਡ ਆ ਤੁਹਾਡਾ?
ਘੜੋਮ ਪਿੰਡ ਆ। ਤੇ ਲਾਲ ਜੀ ਭੁੱਲਰ ਜੀ ਨਾਲੇ ਤੇ ਸਾਨੂੰ ਚਾਰਾ ਵੰਡ ਕੇ ਗਏ, ਨਾਲੇ ਮੈਨੂੰ ਖਰਚਾ ਦੇ ਗਏ ਆ। ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਮੇਰਾ ਬੰਦਾ ਨਹੀਂ ਸਿਰ ਤੇ ਹੈਗਾ ਵੀ, ਦੋ ਬੱਚੇ ਆ, ਉਹ ਵੀ ਪਾਣੀ ਦਾ ਕਰਕੇ ਨਿਕਲ ਗਏ ਆ ਤੇ ਅਸੀਂ 6 ਕਿੱਲੇ ਪਾਣੀ, ਪੈਲੀ ਸਾਡੀ ਸਾਰੀ ਰੁੜ੍ਹ ਗਈ ਆ। ਤੇ ਬਹੁਤ ਬਹੁਤ ਧੰਨਵਾਦ ਹੈ ਲਾਲ ਜੀ ਦਾ, ਜਿਨ੍ਹਾਂ ਸਾਡੀ ਮਦਦ ਕੀਤੀ ਹੈ। ਉਹਨਾਂ ਦਾ। ਮੰਤਰੀ ਵੇਖਿਆ ਅੱਜ ਕੱਲ੍ਹ ਮੀਂਹ ਵਰਦੇ ਚ ਆਉਂਦਾ, ਫਿਰ ਵੀ ਸਾਡੀ ਹੈਲਪ ਕਰਨ ਡਏ ਆ ਬਹੁਤ ਜ਼ਿਆਦਾ। ਪਹਿਲਾਂ ਵੀ ਮੇਰੀ ਹੈਲਪ ਕੀਤੀ ਇਹਨਾਂ ਨੇ, ਪਹਿਲਾਂ ਵੀ ਜਦੋਂ ਮੈਨੂੰ ਚਾਰ ਨਹੀਂ ਕੋਈ ਚੁੱਕਣ ਦਿੰਦਾ, ਪਹਿਲਾਂ ਵੀ ਇਹਨਾਂ ਨੇ ਮੈਨੂੰ ਅਗਾੜੀ ਹੋ ਹੋ ਚਾਰ ਦਵਾਉਂਦੇ ਰਹੇ ਕਿ ਭੈਣਾ, ਤੇਰਾ ਬੰਦਾ ਨਹੀਂ ਸਿਰ ਤੇ, ਮੈਂ ਤੈਨੂੰ ਚਾਰ ਦਵਾਉਣਾ। ਹੁਣ ਵੀ ਇਹਨਾਂ ਨੇ ਕਿਹਾ ਕਿ ਮੇਰੇ ਟਰੈਕਟਰ ਤੇ ਸਾਡੇ ਤੇ ਬਹਿ ਕੇ ਚੱਲ, ਤੈਨੂੰ ਕੋਈ ਬੇਇੱਜ਼ਤੀ ਨਹੀਂ ਤੇਰੀ ਕਰੂਗਾ। ਬੜੀ ਮੇਰੀ ਪਿੰਡ ਵਾਲੇ ਬੇਇੱਜ਼ਤੀ ਕਰਨ ਪੈਂਦੇ ਆ, ਪਰ ਮੈਂ ਝੱਲੀ ਜਾਂਦੀ ਆ। ਹਾਂਜੀ।
ਮੇਰਾ ਜੀ ਅਵਤਾਰ ਸਿੰਘ, ਸਰਪੰਚ ਪਿੰਡ ਸਭਰਾਜ।
ਆਪ ਕੀ ਕਹਿਣਾ ਚਾਹੋਗੇ, ਅੱਜ ਮੰਤਰੀ ਸਾਹਿਬ ਇੱਥੇ ਆਏ ਆ?
ਅੱਜ ਮੰਤਰੀ ਸਾਹਿਬ ਅੱਜ ਦਾ ਚਾਰਾ ਚੋਕਰ ਵੰਡਣ ਆਏ ਆ ਤੇ ਜਿਹੜੇ ਭੈਣ ਭਰਾਵਾਂ ਦਾ ਆਪਣੇ ਇੱਧਰਲੇ ਬੰਨੇ ਪੈਲੀ ਸੀ, ਪੱਠਾ ਟੱਕਾ ਨਹੀਂ ਰਿਹਾ, ਉਹਨਾਂ ਦੇ ਅੱਜ ਚਾਰ ਦੇ ਕੇ ਚੱਲੇ ਆ, ਚੋਕਰ ਦੇ ਕੇ ਚੱਲੇ ਆ ਆਪਦੀ ਨੇਕ ਕਮਾਈ ਦੇ ਵਿੱਚੋਂ। ਤੇ ਮੰਤਰੀ ਸਾਹਿਬ ਆਪਦੇ ਅਜੇ ਆਪਦੇ ਕੋਲੋਂ ਦੇ ਰਹੇ ਆ ਤੇ ਅੱਜ ਭੈਣ ਭਰਾਵਾਂ ਦੀ ਸਾਰ ਲੈਣ ਆਏ, ਪਹੁੰਚੇ ਆ। ਇੱਥੋਂ ਲਾ ਕੇ ਅੱਜ ਮੁੱਠਿਆਂ ਵਾਲੇ ਤੱਕ ਸਾਰਾ ਪਿੱਛੇ ਵੀ ਟਰੈਕਟਰ ਖਲੋਤੇ ਆ, 8-10 ਟਰੈਕਟਰ ਪਿੱਛੇ ਖਲੋਤੇ ਆ। ਇੱਥੋਂ ਵਾਪਸੀ ਹੋਣ ਆ, ਮੁੱਠਿਆਂ ਵਾਲੇ ਤੱਕ ਜਾ ਕੇ ਤੇ ਚਾਰ ਵੰਡਿਆ ਜਾਊਗਾ ਅੱਜ।
ਮੈਂਬਰ ਪੰਚਾਇਤ ਪਿੰਡ ਸਭਰਾਜ।
ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਮੀਂਹ ਵਰਦੇ ਵਿੱਚ ਜਿਹੜਾ?
ਹਾਂਜੀ, ਮੰਤਰੀ ਸਾਹਿਬ ਧੰਨਵਾਦ ਕਰਦੇ ਹਾਂ ਵੀ ਜਿਵੇਂ ਇਹਨਾਂ ਗਰੀਬਾਂ ਦਾ ਵਿਚਾਰਿਆਂ ਦਾ ਹਾਲਾਤ ਵੇਖੋ ਕੀ ਬਣੇ, ਪਾਣੀ ਦੇ ਵਿੱਚ ਬਹੁਤ ਬੁਰੀ ਹਾਲਤ ਆ। ਤੇ ਜਿਹੜਾ ਮਤਲਬ ਵੀ ਉੱਥੇ ਆ ਕੇ ਦੇਣ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਐਤਕੀਂ, ਮਤਲਬ ਅੱਗੇ ਬੰਨੋਂ ਪਾਰ ਵਾਲੇ ਵੀ ਲੈ ਜਾਂਦੇ ਸੀ ਐਤਕੀਂ, ਉਹ ਕੰਮ ਨਹੀਂ ਹੈਗਾ। ਪਰ ਅਸੀਂ ਦਿਲੋਂ ਧੰਨਵਾਦ ਕਰਦੇ, ਸੇਵਾ ਕਰਦੇ ਆ, ਉਹਨੂੰ ਇਹੋ ਬੇਨਤੀ ਕਰਦੇ ਜੇ ਹੋਰ ਵੀ ਕੋਈ ਆਉਂਦਾ ਵੀਰ ਤੇ ਆ ਕੇ ਨਾ ਇਹਨਾਂ ਦੇ ਵੇਖੋ, ਪਹਿਲਾਂ ਵੇਖੋ ਪਾਣੀ ਜਿੱਥੇ ਹੈਗਾ ਨੁਕਸਾਨ ਹੋਇਆ, ਉੱਥੇ ਆ ਕੇ ਵੰਡਿਆ ਜਾਵੇ। ਤੇ ਮੰਤਰੀ ਸਾਹਿਬ ਬਹੁਤ ਧੰਨਵਾਦ ਕਰਦੇ ਨੇ, ਚੋਕਰ ਆ, ਚਾਰ ਅੱਜ ਘਰ ਘਰ ਆ ਕੇ ਦੇਣ ਦੀ ਝੜੀ ਲੱਗੀ ਆ, ਜਿਨ੍ਹਾਂ ਵਿਚਾਰਿਆਂ ਕੋਲ ਅੱਜ ਉੱਥੇ ਡੰਗਰ ਵੀ ਬਾਹਰ ਬੰਨ੍ਹ ਤੇ ਬੱਧੇ ਆ, ਉਹਨਾਂ ਨੂੰ ਆ ਕੇ ਮੌਕੇ ਜਾ ਕੇ ਵੰਡ ਰਹੇ ਆ ਜੀ।
ਮੇਰਾ ਨਾਮ ਲਾਲੀ ਬਾਠ ਜੀ। ਅਸੀਂ ਬਰਨਾਲਾ ਜ਼ਿਲ੍ਹਾ ਕੱਟੂ ਪਿੰਡ ਤੋਂ ਆਏ ਹਾਂ ਜੀ। ਇਹ ਪਿੰਡ ਦੇ ਵਿੱਚੋਂ ਇਕੱਠਾ ਕਰਕੇ ਚਾਰ ਅਸੀਂ ਸਾਈਲੇਜ ਲੈ ਕੇ ਆਏ ਹਾਂ ਜੀ। ਇੱਥੇ ਸਾਡਾ ਸੰਪਰਕ ਬਾਈ ਦਿਲਬਾਗ ਸਿੰਘ ਜੀ ਨਾਲ ਹੋਇਆ ਤੇ ਉੱਥੋਂ ਅਸੀਂ ਮੰਤਰੀ ਜੀ ਦਾ ਸਮਾਂ ਲੈ ਕੇ ਜੀ ਇੱਥੇ ਲੋੜਵੰਦਾਂ ਲਈ ਪਹੁੰਚਾਉਣ ਲਈ ਆਏ ਹਾਂ। ਅਸੀਂ ਇਸ ਤੋਂ ਪਹਿਲਾਂ ਪਿਛਲੇ ਹਫ਼ਤੇ ਜੀ ਸੁਲਤਾਨਪੁਰ ਲੋਧੀ ਵੀ ਬਾਬਾ ਸੀਚੇਵਾਲ ਜੀ ਕੋਲ ਵੀ ਗਏ ਸੀ।
ਜੇ ਇੱਧਰ ਦਿੱਤਾ ਗਿਆ ਤੇ ਮੋੜ ਲਓ ਪਿੱਛੇ ਨੂੰ ਫਿਰ।
ਕਿਸਾਨ ਵੀਰਾਂ ਨੂੰ ਵੀ ਸੰਜਮ ਨਾਲ ਜੀ, ਜਿਹਦਾ ਕਿਸੇ ਦਾ ਸਰਦਾ ਵਰਦਾ ਪੂਰੇ ਪੰਜਾਬ ਦੇ ਵਿੱਚੋਂ ਜਿੰਨੇ ਬਾਈਆਂ ਦੇ ਨੁਕਸਾਨ ਹੋਇਆ, ਉਹਨਾਂ ਦੀ ਸਹਾਇਤਾ ਲਈ ਪਹੁੰਚਣ। ਧੰਨਵਾਦ।
ਕਿਹੜਾ ਪਿੰਡ ਆ?
ਪਿੰਡ ਕੁੱਤੀ ਵਾਲਾ ਜੀ।
ਤਾਂ ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਵੱਲੋਂ ਜਿਹੜਾ?
ਮੰਤਰੀ ਸਾਹਿਬ ਆਏ ਸਾਡੇ ਨਾ, 2023 ਦੇ ਵਿੱਚ ਵੀ ਹੜ੍ਹ ਆਏ ਸੀ, ਹੁਣ ਫੇਰ 25 ਦੇ ਵਿੱਚ ਫੇਰ ਆਏ ਆ। ਤੇ ਅਸੀਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਧੰਨਵਾਦ ਕਰਨਾ ਚਾਹੁੰਦੇ ਆ, ਜਿਹੜੇ ਸਾਡੇ ਇੱਥੇ ਫੀਡ, ਚੋਕਰ ਅਤੇ ਸਾਈਲੇਜ ਵੰਡ ਕੇ ਗਏ ਨੇ।
ਪ੍ਰੀਤ ਸਿੰਘ, ਸਰਪੰਚ ਜੋਤੀ ਸ਼ਾਹ ਜੀ।
ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਵਿੱਚ ਆਣ ਕੇ ਇੱਥੇ ਜਿਹੜਾ ਰਾਸ਼ਨ ਵੰਡ ਕੇ ਜਾ ਰਹੇ?
ਵੇਖੋ ਜੀ, ਕਹਿਣਾ ਤੇ ਅਸੀਂ ਕੀ ਚਾਹੁੰਦੇ ਆ ਕਿ ਮਹਾਰਾਜ ਵੱਲੋਂ ਕੁਦਰਤੀ ਆਫਤ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਈ ਆ। ਪਾਣੀ ਹਰ 23 ਦੇ ਵਿੱਚ ਵੀ ਆਇਆ ਸੀ, ਜੇ ਉਦੋਂ ਦੇ ਅਜੇ ਮਾਰੇ ਲੋਕ ਨਹੀਂ ਉੱਠੇ ਤੇ ਹੁਣ ਫੇਰ ਆ ਗਿਆ ਜੀ। ਇੱਥੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਪਹੁੰਚੇ ਹੋਏ ਆ ਤੇ ਆਪਦੀ ਨੇਕ ਕਮਾਈ ਦੇ ਵਿੱਚ ਚਾਰ, ਚੋਕਰ, ਹਰਾ ਚਾਰਾ ਜੋ ਵੀ ਆ ਸਾਰਾ ਲੋਕਾਂ ਨੂੰ ਪ੍ਰੋਵਾਈਡ ਕਰਵਾਉਂਦੇ ਪਏ ਆ। ਪਹਿਲੀ ਵਾਰ ਇਹੋ ਜਿਹਾ ਜ਼ਿੰਦਗੀ ਦੇ ਵਿੱਚ ਆ ਮੰਤਰੀ ਸਾਹਿਬ ਨੂੰ ਮੰਤਰੀ ਸਾਹਿਬ ਵੇਖਿਆ ਕਿ ਜਿਹੜੇ ਲੋਕਾਂ ਦੀ ਇੰਨੀ ਹਮਦਰਦੀ ਕਰਦੇ ਆ। ਚਲੋ ਸਰਕਾਰਾਂ ਤਾਂ ਅੱਗੇ ਵੀ ਬੜੀਆਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਅਸੀਂ ਖੁਸ਼ਕਿਸਮਤ ਆ ਕਿ ਸਾਨੂੰ ਇਹੋ ਜਿਹਾ ਇਲਾਕੇ ਨੂੰ ਸਾਡੇ ਨੂੰ ਇਹੋ ਜਿਹਾ ਮੰਤਰੀ ਸਾਹਿਬ ਮਿਲੇ ਆ।
ਮਾਲੀ ਪੰਚਾਇਤ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਪਹਿਲਾ ਮੰਤਰੀ ਆ ਜਿਹੜਾ ਸਾਡੇ ਚੋਕਰ ਤੇ ਖਲ ਲੈ ਕੇ ਆਇਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੰਤਰੀ ਸਾਹਿਬ ਦਾ ਜੀ।
ਪਿੰਡ ਘੜੋਮਾ ਜੀ। ਮੰਤਰੀ ਸਾਹਿਬ ਆਏ ਨੇ, ਬਹੁਤ ਬਹੁਤ ਧੰਨਵਾਦ। ਚਾਰ ਤੇ ਫੀਡ ਚੋਕਰ ਵੰਡ ਕੇ ਗਏ ਜੀ, ਮੈਂ ਧੰਨਵਾਦ।
ਮੇਰਾ ਨਾਮ ਲਾਲੀ ਬਾਠ ਜੀ। ਅਸੀਂ ਬਰਨਾਲਾ ਜ਼ਿਲ੍ਹਾ ਕੱਟੂ ਪਿੰਡ ਤੋਂ ਆਏ ਹਾਂ ਜੀ। ਇਹ ਪਿੰਡ ਦੇ ਵਿੱਚੋਂ ਇਕੱਠਾ ਕਰਕੇ ਚਾਰ ਅਸੀਂ ਸਾਈਲੇਜ ਲੈ ਕੇ ਆਏ ਹਾਂ ਜੀ। ਇੱਥੇ ਸਾਡਾ ਸੰਪਰਕ ਬਾਈ ਦਿਲਬਾਗ ਸਿੰਘ ਜੀ ਨਾਲ ਹੋਇਆ ਤੇ ਉੱਥੋਂ ਅਸੀਂ ਮੰਤਰੀ ਜੀ ਦਾ ਸਮਾਂ ਲੈ ਕੇ ਜੀ ਇੱਥੇ ਲੋੜਵੰਦਾਂ ਲਈ ਪਹੁੰਚਾਉਣ ਲਈ ਆਏ ਹਾਂ। ਅਸੀਂ ਇਸ ਤੋਂ ਪਹਿਲਾਂ ਪਿਛਲੇ ਹਫ਼ਤੇ ਜੀ ਸੁਲਤਾਨਪੁਰ ਲੋਧੀ ਵੀ ਬਾਬਾ ਸੀਚੇਵਾਲ ਜੀ ਕੋਲ ਵੀ ਗਏ ਸੀ।
ਜੇ ਇੱਧਰ ਦਿੱਤਾ ਗਿਆ ਤਾਂ ਮੋੜ ਲਓ ਪਿੱਛੇ ਨੂੰ ਫਿਰ।
ਕਿਸਾਨ ਵੀਰਾਂ ਨੂੰ ਵੀ ਸੰਜਮ ਨਾਲ ਜੀ, ਜਿਹਦਾ ਕਿਸੇ ਦਾ ਸਰਦਾ ਵਰਦਾ ਪੂਰੇ ਪੰਜਾਬ ਦੇ ਵਿੱਚੋਂ ਜਿੰਨੇ ਬਾਈਆਂ ਦੇ ਨੁਕਸਾਨ ਹੋਇਆ, ਉਹਨਾਂ ਦੀ ਸਹਾਇਤਾ ਲਈ ਪਹੁੰਚਣ। ਧੰਨਵਾਦ।
ਨਾਂ ਕੀ ਵੀਰ ਜੀ ਆਪਣਾ?
ਮੇਰਾ ਨਾਮ ਜੀ ਲਵਪ੍ਰੀਤ ਸਿੰਘ।
ਕਿਹੜਾ ਪਿੰਡ ਆ?
ਮੇਰਾ ਪਿੰਡ ਸਭਰਾ ਜੀ।
ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਵਿੱਚ
ਅੱਜ ਜਿਵੇਂ ਤੁਹਾਨੂੰ ਪਤਾ ਹੈ, ਪਿਛਲੇ 10-15 ਦਿਨਾਂ ਤੋਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੜ੍ਹਾਂ ਦੇ ਰੂਪ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਵਾ। ਕਈ ਜਗ੍ਹਾ ਤੋਂ ਢਾਹ ਲੱਗੀ, ਉੱਥੇ ਵੀ ਸੇਵਾ ਚੱਲ ਰਹੀ ਆ। ਤੇ ਨਾਲ ਨਾਲ ਜਿਨ੍ਹਾਂ ਭਰਾਵਾਂ ਦਾ ਕੋਈ ਮੰਨ ਲਓ ਨੁਕਸਾਨ ਹੋ ਗਿਆ, ਜਿਹੜੇ ਦਰਿਆ ਦੇ ਅੰਦਰ ਆ, ਹਰਾ ਚਾਰਾ ਜਿਨ੍ਹਾਂ ਦਾ ਸਾਰਾ ਪਾਣੀ ਦੇ ਵਿੱਚ ਡੁੱਬ ਗਿਆ ਵਾ, ਤੇ ਮਾਲ ਡੰਗਰ ਲਈ ਮੰਨ ਲਓ ਉਹਨਾਂ ਕੋਲ ਤੂੜੀ ਕੱਖ ਕੁਝ ਵੀ ਖਤਮ ਹੋ ਗਿਆ ਸਾਰਾ ਕੁਝ, ਉਹਦੇ ਲਈ ਪਿਛਲੇ 5-7 ਦਿਨਾਂ ਤੋਂ ਮੰਤਰੀ ਸਾਹਿਬ ਵੀ ਨਿਰੰਤਰ ਸੇਵਾ ਕਰ ਰਹੇ ਆ। ਉਸੇ ਤਹਿਤ ਅੱਜ ਜਿਹੜੇ ਕੁਝ ਘਰ ਰਹਿੰਦੇ ਸੀ, ਉਹਨਾਂ ਦੇ ਲਈ ਪਸ਼ੂਆਂ ਲਈ ਚਾਰਾ, ਰਾਸ਼ਨ, ਸਾਈਲੇਜ, ਚੋਕਰ, ਫੀਡ ਅੱਜ ਜਿਹੜਾ ਅਸੀਂ ਘੜੁੰਮਾ ਤੋਂ ਸ਼ੁਰੂ ਕੀਤਾ ਵਾ, ਉਸ ਤੋਂ ਅੱਗੇ ਫੁੱਲਾਂ ਵਾਲੀ ਪਿੰਡ ਤੇ ਸਭਰਾਵਾਂ ਦੀਆਂ ਜਿੰਨੀਆਂ ਵਹੀਕਾਂ ਵਾ, ਉਹਨਾਂ ਨੂੰ ਜਿਹੜਾ ਅੱਜ ਪਸ਼ੂਆਂ ਲਈ ਰਾਸ਼ਨ ਵੰਡ ਰਹੇ ਆ।
ਅਸੀਂ ਧੰਨਵਾਦ ਕਰਦੇ ਹਾਂ ਸਮੂਹ ਪ੍ਰਸ਼ਾਸਨ ਦਾ, ਜਿੱਥੇ ਮੰਨ ਕੇ ਚੱਲੋ ਬੰਨ੍ਹ ਦੇ ਉੱਤੇ ਸਾਨੂੰ ਬੰਨ੍ਹ ਬੰਨ੍ਹਣ ਲਈ ਪ੍ਰਸ਼ਾਸਨ ਵੱਲੋਂ ਤੋੜੇ, ਡੀਜ਼ਲ, ਜਾਲ ਬੰਨ੍ਹਣ ਲਈ ਤਾਰਾਂ, ਉੱਥੇ ਹੀ ਸਾਡੇ ਪਿੰਡ ਦਾ ਪੁਲਿਸ ਪ੍ਰਸ਼ਾਸਨ, ਚੌਂਕੀ ਇੰਚਾਰਜ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਦੀ ਪੂਰੀ ਪਾਰਟੀ ਜਿਹੜਾ ਤਨਦੇਹੀ ਦੇ ਨਾਲ ਡਿਊਟੀ ਉਹ ਵੀ ਨਿਭਾ ਰਹੇ ਆ। ਅਸੀਂ ਜਦੋਂ ਵੀ ਰਾਤ ਨੂੰ ਵੀ, ਅੱਧੀ ਰਾਤ ਨੂੰ ਵੀ ਫੋਨ ਕੀਤਾ ਤਾਂ ਉਸੇ ਵੇਲੇ ਸਾਡੇ ਲਈ ਹਾਜ਼ਰ ਹੋਏ ਆ। ਜਿਸ ਦਿਨ ਦਾ ਇਹ ਕੁਦਰਤੀ ਆਫਤ ਪਾਣੀ ਦੇ ਰੂਪ ਦੇ ਆਏ, ਉਸ ਦਿਨ ਤੋਂ ਸਾਡੀ ਚੌਂਕੀ ਦੇ ਵਿੱਚ ਕੋਈ ਮੁਲਾਜ਼ਮ ਵਿਚਾਰਾ ਆਪਣੇ ਘਰ ਛੁੱਟੀ ਤੇ ਨਹੀਂ ਗਿਆ। ਸਾਡੇ ਕੋਲ ਲਫ਼ਜ਼ ਨਹੀਂ ਹੈ ਕਿ ਇਹਨਾਂ ਦਾ ਅਸੀਂ ਧੰਨਵਾਦ ਕਰ ਸਕੀਏ।